ਆਹ ਦੇਖ ਲਓ ਵੀ ਹੱਦੋਂ ਵੱਧ ਪਾਣੀ ਆ। ਇੱਥੋਂ ਅਸੀਂ ਅਪੀਲ ਕਰਦੇ ਆਂ ਵੀ ਇੱਧਰ ਨਾ ਆਓ ਕੋਈ। ਆ ਤੇ 4x4 tractor ਹੀ ਚੱਲ ਗਿਆ ਇੰਨੇ ਪਾਣੀ ਦੇ ਵਿੱਚ। ਆਹ ਦੇਖ ਲਓ ਪਾਣੀ ਕਿੰਨਾ, ਨਹੀਂ ਚੱਲਿਆ। ਇਸ ਕਰਕੇ ਅਸੀਂ ਕਵਾਂਗੇ ਵੀ ਜਿੰਨਾ ਚਿਰ ਇੱਥੋਂ ਜਾ ਕੇ ਵੇਂਹਦੇ ਨਹੀਂ, ਹੁਣ ਸਾਨੂੰ ਪਤਾ ਲੱਗ ਗਿਆ ਇੱਧਰ ਬੰਦੇ ਨਹੀਂ ਘੱਲਾਂਗੇ। ਔਰ ਅਗਲੇ ਬੰਨਿਓਂ ਅਸੀਂ ਜਿਹੜਾ ਸਾਹਮਣੇ ਡੇਰਾ ਦਿਖ ਰਿਹਾ, ਉੱਥੋਂ ਜਦੋਂ ਉੱਚਾ ਮਿਲ ਜੂਗਾ, ਉੱਥੋਂ ਵੀ ਟਰੈਕਟਰ ਵਾਪਸ ਲੈ ਕੇ ਆਵਾਂਗੇ ਵੀ ਇਹ ਰਿਸਕ ਹੈਗਾ ਵਾ, ਕਿਉਂਕਿ ਔਖਾ ਕੰਮ ਹੈ ਇੱਧਰ ਫਿਰ ਨਹੀਂ, ਇਹਦਾ ਮਤਲਬ ਪਾਣੀ ਵੱਧ ਰਿਹਾ ਵਾ। ਔਰ ਜੇ ਪਾਣੀ ਟਰੈਕਟਰ ਨਹੀਂ ਵੜ ਰਹੇ, ਫਿਰ ਇਹ ਪਿੰਡ ਘਿਰ ਗਏ ਆ। ਇਸ ਕਰਕੇ ਇਹ ਵੀ ਭਰਾਓ ਤੁਹਾਨੂੰ ਦੱਸ ਦਈਏ ਵੀ ਪਿੰਡ ਹੁਣ ਘਿਰ ਰਹੇ ਆ ਤੇ ਇੱਥੇ ਗਾਹਾਂ ਜਾ ਕੇ ਫਿਰ ਰਸਤਾ ਰੁਸਤਾ ਪਹੁੰਚਾਉਣ ਦਾ ਉਹ ਸੋਚਦੇ ਆ। ਹਾਂ, ਤੇ ਇਸ ਕਰਕੇ ਆ ਵੀ ਹਾਲਾਤ ਜ਼ਿਆਦਾ ਖਰਾਬ ਹੋ ਰਹੇ, ਪਾਣੀ ਜ਼ਿਆਦਾ ਵਾ, ਦੇਖ ਲਓ। ਹੁਣ ਇੱਥੋਂ ਟਰੈਕਟਰ ਆ, ਟਰੈਕਟਰ ਵੱਡਾ ਸੀਗਾ ਜਿਹੜਾ ਆ ਗਿਆ। ਇੱਥੇ ਕੋਈ ਨਿੱਕਾ 275, ਕੋਈ ਛੋਟਾ ਟਰੈਕਟਰ ਆਉਣਾ ਨਹੀਂ ਸੀ 4x4, ਕਿਉਂਕਿ ਇਹਦਾ ਏਅਰ ਕਲੀਨਰ ਹਾਲੇ ਵੀ 6-7 ਇੰਚ ਉੱਪਰ ਹੈਗਾ ਵਾ, ਠੀਕ ਆ। ਇਸ ਕਰਕੇ ਇਹ ਚੱਲ ਗਿਆ ਹੈਗਾ, ਦੂਜਾ ਨਹੀਂ ਚੱਲ ਸਕਦਾ। ਇਸ ਕਰਕੇ ਹਾਂ, ਡੇਰੇ ਵਾਲੀ ਉੱਚੀ ਲੱਗਦੀ, ਉੱਥੋਂ ਮੋੜਾਂਗੇ।
ਡੇਰੇ ਤੋਂ ਗਾਂਹ ਜਾਂਦੀ ਉੱਚੀ।
ਇਸ ਕਰਕੇ ਅਸੀਂ ਕਹਿੰਦੇ ਆ ਵੀ ਇਹ ਇਲਾਕਾ ਜਿਹੜਾ ਆਪਣਾ ਅਜਨਾਲੇ ਤੋਂ ਲਾਗਦੇ ਪਿੰਡ ਹਰੂਵਾਲ ਤੇ ਇਹ ਫਤਿਹਵਾਲ ਦੇ ਵਿੱਚ ਦੀ ਜਿਹੜੀ ਲਿੰਕ ਰੋਡ ਆ ਨਾ, ਉਹ ਵੀ ਬੜੀ ਡੂੰਘੀ ਜੇ। ਹਾਂ, ਅਗਲੇ ਬੰਨੇ ਕਹਿੰਦੇ ਵੀ ਡੱਕ ਕੇ ਵੇਖ ਕੇ ਨੀਵਾਂ ਵਾ।
ਪਾਣੀ ਧੱਕਦਾ ਉਹਨਾਂ ਨੂੰ।
ਹਾਂ, ਨਹੀਂ, ਪਾਣੀ ਨਹੀਂ ਧੱਕ ਰਿਹਾ, ਉਹ ਕਹਿੰਦੇ ਡੂੰਘਾ ਵਾ। ਠੀਕ ਹੈ, ਚਲੋ, ਤੋ ਇਸ ਕਰਕੇ ਆ ਥੋੜਾ ਤੇਜ਼ੀ ਨਾਲ ਕੱਢ ਲੈਨੇ ਆ ਟਰੈਕਟਰ। ਠੀਕ ਹੈ ਜੀ, ਇਸ ਕਰਕੇ ਆ ਵੀ ਇਸ ਲਿੰਕ ਰੋਡ ਤੇ ਨਹੀਂ ਆਉਣਾ ਹੈਗਾ, ਕਿਉਂਕਿ ਜਿਹੜੀ ਲੱਖੂਵਾਲ ਤੋਂ ਫਤਿਹਵਾਲ ਨੂੰ ਲਿੰਕ ਆ ਸੜਕ, ਉਹ ਬਹੁਤ ਡੂੰਘਾ ਪਾਣੀ ਆ, ਇਹਨਾਂ 'ਚ ਸਪਲਾਈ ਦੇਣੀ ਔਖੀ ਹੋ ਰਹੀ ਆ। ਪਰਲੇ ਬੰਨੇ ਸੱਕੀ, ਜਿਹਨੂੰ ਕਹਿੰਦੇ ਸੱਕੀ ਬਰਸਾਤੀ ਨਾਲਾ ਵਾ, ਜਿਹਨੂੰ ਬਾਰ-ਬਾਰ ਮਾਝੇ 'ਚ ਤੁਸੀਂ ਟੀਵੀ ਚੈਨਲਾਂ ਤੇ ਵੀ ਦੇਖੋ ਸੱਕੀ ਬੋਲਦੇ ਆ, ਉਹ ਬਰਸਾਤੀ ਨਾਲਾ ਵਾ। ਔਰ ਉਹ ਲਗਭਗ ਇੱਕ ਦਰਿਆ, ਛੋਟੇ ਦਰਿਆ ਦਾ ਰੂਪ ਹੁੰਦਾ ਵਾ। ਉਧਰੋਂ ਸੜਕ ਦੇ ਨਾਲ ਨਾਲ ਆਉਣਾ ਚਾਹੁੰਦੇ ਸੀ, ਨਹੀਂ ਆਇਆ ਗਿਆ। ਇਹਨਾਂ ਪਿੰਡਾਂ 'ਚ ਵੀ ਰਾਬਤਾ ਕਰੀਏ। ਆਹ ਪਿੰਡ ਦੇ ਲੋਕ ਲਿੰਕ, ਕੱਲ੍ਹ ਇੱਥੇ ਪਾਣੀ ਨਹੀਂ ਸੀ ਹੈਗਾ ਜੀ, ਆੜੇ 2-2, 3-3 ਫੁੱਟ ਪਾਣੀ ਆ, ਕੱਲ੍ਹ ਉੱਤੇ ਨਹੀਂ ਸੀ ਹੈਗਾ। ਠੀਕ ਹੈ ਜੀ, ਤੇ ਇਹ ਤਾਂ ਆਇਆ ਗਿਆ। ਅਗਲੇ ਬੰਨੇ ਸਾਨੂੰ ਦਿਖ ਰਿਹਾ ਵਾ ਘਰ, ਉੱਚਾ ਥਾਂ ਵਾ, ਉੱਥੋਂ ਅਸੀਂ ਵਾਪਸੀ ਕਰਾਵਾਂਗੇ। ਮਗਰ ਸਾਡੇ ਛੋਟਾ ਟਰੈਕਟਰ ਆ, ਅਸੀਂ ਉਹਨਾਂ ਨੂੰ ਹੌਸਲਾ ਦੇ ਕੇ ਲਿਆਂਦਾ। ਠੀਕ ਹੈ, ਉਹ ਸਾਡੇ ਆਸਰੇ ਆ ਗਿਆ। ਹਾਂ, ਅਗਲੇ ਬੰਨੇ ਧਿਆਨ ਕਰ ਲਓ, ਹੁਣ ਅਸੀਂ ਨਾ ਜਾਂਦੇ ਰਹੀਏ। ਤੋ ਇਸ ਲਿੰਕ ਰੋਡ ਤੇ ਨਹੀਂ ਆਉਣਾ, ਪ੍ਰਸ਼ਾਸਨ ਨੂੰ ਬੇਨਤੀ ਆ, ਦੇਖਦੇ ਹੁੰਦੇ ਸਾਡੇ ਲਾਈਵ ਸਾਰੇ ਅਫਸਰ, ਇਹਨਾਂ ਪਿੰਡਾਂ ਦਾ ਥੋੜਾ ਫਿਕਰ ਕਰੋ। ਲੋਕ ਆਪਣੇ ਪੱਧਰ ਤੇ ਵੀ ਰਾਖੀ ਕਰਨ ਡਏ ਆ। ਅਬ ਦਿਖਦੇ ਆ ਸਾਨੂੰ, ਵੇਖੋ ਇੰਨੇ ਪਾਣੀ 'ਚ, ਵੇਖੋ ਆਪਣੇ ਘਰ ਕਿੱਦਾਂ ਬਚਾਉਣੇ। ਮੈਂ ਤੁਹਾਨੂੰ ਦਿਖਾਣਾ, ਨੰਗੀ ਅੱਖ ਨਾਲ ਦੀਂਹਦਾ ਨਾ। ਹਾਂ, ਹਾਂ, ਇਧਰੋਂ ਦਰਿਆ ਦਾ ਪਾਣੀ ਵੀ ਆ ਰਿਹਾ ਤੇ ਇਧਰੋਂ ਵੀ ਆਹ ਦੇਖੋ ਪਾਣੀ, ਟਰੈਕਟਰ ਲਗਭਗ ਡੁੱਬਣ ਦੇ ਨਾਰੇ ਜਾ ਰਿਹਾ। ਮੈਨੂੰ ਲੱਗਦਾ ਫਿਰ ਟਰੈਕਟਰ ਵੀ ਛੱਡਣਾ ਪੈਣਾ ਬਾਈ, ਟਰੈਕਟਰ ਤੇਰੇ ਏਅਰ ਕਲੀਨਰ ਤੇ ਚੜ੍ਹ ਰਿਹਾ। ਹਾਂ ਹਾਂ, ਤੇ ਇਸ ਕਰਕੇ ਆ ਥੱਲੇ ਪਾਣੀ ਚੜ੍ਹ ਗਿਆ ਜੀ, ਟਰੈਕਟਰ ਦਾ ਟਾਇਰ ਡੁੱਬਦਾ ਜਾਂਦਾ। ਥੋੜਾ ਤੇਜ਼ੀ ਨਾਲ ਅੱਗੇ ਚੱਲ ਜਾਓ, ਦੇਖੀਏ।
ਮੀਂਹ ਕਰਕੇ ਹੁੰਦਾ।
ਕੱਢ ਲਾ ਮੀਂਹ।
ਕਿਉਂਕਿ ਕੱਢ ਲਈਏ ਟਰੈਕਟਰ ਫਿਰ ਵਾਪਸੀ। ਆਹ ਲੋਕ ਨੇ, ਬਹੁਤ ਹਾਲਾਤ ਨੇ, ਤੁਸੀਂ ਦੇਖ ਲਓ। ਹੁਣ ਅਸੀਂ ਬਕਾਇਦਾ ਦਿਖਾਤਾ ਸਰਕਾਰ ਨੂੰ ਵੀ ਬਹੁਤ ਮੰਦਾ ਹਾਲ ਆ ਇੱਥੇ, ਡੰਗਰ ਪਸ਼ੂਆਂ ਦਾ ਬਚਣਾ ਬਹੁਤ ਮੰਦਾ ਹਾਲ ਆ। ਉਹ ਦਿਖ ਨਹੀਂ ਰਹੇ ਮੈਨੂੰ ਵੀਰ। ਸਾਨੂੰ ਇੱਕ ਦੂਜੇ ਦਾ ਹੱਥ ਫੜ ਕੇ ਬਾਈ। ਆਓ, ਉਹ ਬੰਦੇ ਆਪਣੇ ਘਰ ਦੀ ਰਾਖੀ ਕਰ। ਚਲੋ, ਕੁਛ ਉੱਚਾ ਹੋਇਆ। ਠੀਕ ਆ ਜੀ, ਇਹ ਹਾਲਾਤ ਨੇ। ਠੀਕ ਆ, ਔਰ ਬਿਜਲੀ ਵੀ ਚਮਕਦੀ ਆ ਬਹੁਤ ਜ਼ੋਰ ਨਾਲ, ਵੇਖਿਆ ਨਾ, ਬਹੁਤ ਜ਼ੋਰ ਨਾਲ। ਔਰ ਫਿਰ ਪਾਣੀ ਵਧਿਆ, ਮੇਰੇ ਪੈਰਾਂ 'ਚ ਪਾਣੀ ਆ ਗਿਆ। ਔਰ ਅਸੀਂ ਇੱਥੋਂ ਜਿੰਨੀ ਜਲਦੀ ਹੋ ਸਕਦਾ ਕਿ ਆਪਣੇ ਡੇਰੇ ਤੋਂ, ਰੇਸ ਤੇਜ਼ ਕਰ ਲਾ, ਰੇਸ ਤੇਜ਼ ਕਰ ਲਾ, ਰੇਸ ਤੇਜ਼ ਕਰ ਲਾ, ਰੇਸ ਨਾਲ।
ਸਾਰੇ ਬੰਨੇ ਮਾਰ।
ਹਾਂ, ਇਹਦੇ ਪਾਣੀ ਪਾਣੀ ਆ ਬਈ, ਰੁੜ੍ਹ ਗਿਆ।
ਰੱਖੀ ਦੀ ਤਾਂ ਨੂੰ ਰੱਖ ਥੋੜਾ ਜਿਹਾ।
ਹਾਂ।
ਐ ਨੂੰ ਤਾਂ ਨੂੰ ਰੱਖ ਥੋੜਾ ਜਿਹਾ।
ਨਹੀਂ, ਠੀਕ ਹੈ, ਠੀਕ ਹੈ, ਹੁਣ ਘਬਰਾਈਏ ਨਾ, ਹੁਣ ਘਬਰਾਵਾਂਗੇ ਸਮੱਸਿਆ ਆਊਗੀ। ਘਬਰਾਉਣਾ ਨਹੀਂ, ਹੌਸਲਾ ਹੀ ਹੌਸਲਾ ਹੀ ਹੁੰਦਾ ਵਾ। ਦੇਖ ਸਕਦੇ ਹੋ ਵੀ ਕਿੰਨਾ ਔਖਾ ਵਾ ਇਹ ਕੰਮ। ਮਗਰਲਾ ਟਰੈਕਟਰ ਸਾਡੇ ਆ ਰਿਹਾ।
ਨਹੀਂ, ਨਹੀਂ, ਠੀਕ ਆ ਉਹ।
ਓਏ ਯਾਰ, ਕੋਈ ਐ ਨੂੰ
ਤੂੰ ਅੱਗੇ ਨਾ ਸਾਡੇ ਉਹਨਾਂ ਦੱਸੋ, ਹੌਸਲਾ, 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 ਹੌਸਲਾ।
ਚੰਨ ਲਾਗੇ, ਚੰਨ ਲਾਗੇ।
ਅਜੇ ਦਾ ਏਅਰ ਕਲੀਨਰ ਉੱਚਾ ਵਾ, ਤਾਂ ਇਹ ਟਰੈਕਟਰ ਕੱਢ ਗਿਆ। ਔਰ ਲੱਗਦਾ ਵੀ 1 ਏਕੜ ਰਹਿ ਗਿਆ ਇੱਥੋਂ। ਬਸ ਅਸੀਂ ਕੱਢ ਕੇ ਤੇ ਅਸੀਂ ਵਾਪਸੀ ਕਰਾਂਗੇ ਹੁਣ ਇੱਥੋਂ। ਪਿਛਲਾ ਟਰੈਕਟਰ ਪੂਰਾ ਜ਼ੋਰ ਲਾ ਰਿਹਾ। ਆਹ ਲੋਕ ਵਿਚਾਰੇ ਜਾਂ ਉੱਚੇ ਥਾਂ ਤੇ ਆ ਰਹੇ ਆ ਜਾਂ ਨਿਕਲ ਰਹੇ, ਇਹਨਾਂ ਨੂੰ ਅਸੀਂ ਲੈ ਕੇ ਜਾਵਾਂਗੇ ਹੁਣ ਜਿੰਨਾ ਕੁ ਆ ਗਿਆ। ਆਹ ਬੰਦੇ ਦੇਖੋ, ਆਹ ਬੰਦੇ, ਠੀਕ ਆ ਜੀ। ਚਲੋ ਕੋਸ਼ਿਸ਼ ਆਹ, ਕੋਈ ਨਹੀਂ, ਕੋਈ ਨਹੀਂ। ਚੱਲ ਚੱਲ ਇੱਥੋਂ ਕਾਕਾ, ਸਿੱਧਾ ਵੇਖ, ਸਿੱਧਾ ਵੇਖ, ਮੋਬਾਈਲ ਨਾ ਵੇਖ, ਮੋਬਾਈਲ ਨਾ ਤੂੰ ਹੁਣ ਕੱਢ, ਸਿੱਧਾ ਵੇਖ। ਮਗਰ ਤੁਰੇ ਚਲੋ।
ਓਏ।
ਚਾ ਇੱਧਰ।
ਮਗਰਲਾ ਟਰੈਕਟਰ ਬੰਦ ਹੋ ਜਾਣਾ, ਥੋੜਾ ਤੁਰੇ ਜਾਓ। ਉਹਨੂੰ ਸਾਹ ਨਹੀਂ ਮਿਲਦਾ ਟਰੈਕਟਰ ਨੂੰ।
ਇਹ ਹਾਲਾਤ ਨੇ ਭਰਾਓ, ਆ ਦੇਖ ਸਕਦੇ ਹੋ ਵੀ ਕੀ ਹਾਲਾਤ ਨੇ, ਬਹੁਤ ਰਿਸਕ ਆ। ਸਾਨੂੰ ਵੀ ਲੱਗਿਆ ਵੀ ਆਉਣਾ ਰਿਸਕ ਆ। ਔਰ ਇੱਧਰ ਆ, ਇਹ ਤੋਂ ਛੇਤੀ ਜਿੰਨੀ ਛੇਤੀ ਆਪਾਂ ਨਿਕਲ ਸਕਾਂਗੇ ਉਹਨਾਂ ਬੰਦਿਆਂ ਨੂੰ ਲੈ ਕੇ, ਓਨਾ ਚੰਗਾ ਵਾ। ਔਰ ਵਧੀਆ, ਠੀਕ ਹੈ, ਠੀਕ ਹੈ। ਇਹ ਹਾਲਾਤ ਨੇ ਭਾਈ, ਇਹਨੂੰ ਹੁਣ ਬੰਦ ਕਰ ਰਹੇ ਹਾਂ ਅਸੀਂ ਵੀ। ਠੀਕ ਆ।